ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427719817। ਸੋ ਵੀਰੋ, ਸਿੰਗ, ਮੂੰਹ ਮੱਥਾ, ਕੱਦ ਕਾਠ ਤੁਸੀਂ ਝੋਟੀਆਂ ਦੇਖ ਸਕਦੇ ਹੋ। ਇਹਦੀ ਆਪਾਂ ਤੁਹਾਨੂੰ ਮਿਲਕਿੰਗ ਕਰਕੇ ਦਿਖਾਉਂਦੇ ਆਂਗੇ ਤੇ ਬਾਕੀ ਗੱਲਾਂ ਵੀ ਤੋਂ ਪੁੱਛਦੇ ਆਪਾਂ। ਸੋ ਪਹਿਲਾਂ ਚੋਣ ਇਹਦਾ ਤੋਰਾ ਵਗੈਰਾ ਦੇਖੋ, ਮੂੰਹ ਮੱਥਾ, ਜਿੰਦ ਜਾਨ ਬੱਚੇ ਨੂੰ ਦੌੜਦੇ। ਹੁਣ ਚਵਾਈ ਇਹਦੀ ਆਪਾਂ ਕਰਨੀ ਆ ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਨੰਗੇ ਲੇਵੇ ਦੀ ਝੋਟੀ ਆ। ਸੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੀ ਚਵਾਈ ਸ਼ੁਰੂ ਕਰਾਂਗੇ। ਬੱਚਾ ਇਹਦੇ ਪਿੱਛੇ ਹੈਗਾ ਫੀਮੇਲ ਕਾਫ ਕੱਟੀ। ਸੋ ਦੇਖੋ, ਬੱਚਾ ਚਾਹੁੰਦਾ ਥੱਲੇ ਇਹਦੇ।
ਅੱਛਾ, ਮੈਨੂੰ ਪੁੱਛੀ ਜਾਈ।
ਕਰਦੇ ਸ਼ੁਰੂ ਵੀਰੇ। ਹਾਂਜੀ ਵੀਰੇ, ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਵੀਰੇ ਕੇਸਰ ਸਿੰਘ, ਪਿੰਡ ਘਨੌਰੀ ਖੁਰਦ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਪੈ ਗਿਆ ਸੰਗਰੂਰ, ਪਿੰਡ ਪੈ ਗਿਆ ਘਨੌਰੀ ਖੁਰਦ, ਹਨਾ?
ਹਾਂ ਵੀਰੇ। ਹਾਂ ਵੀਰੇ, ਸ਼ੇਰਪੁਰ ਤੋਂ 5 ਕਿਲੋਮੀਟਰ।
ਠੀਕ ਹੈ। ਸੋ ਲੇਵਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਚੋਣ ਪਸਮਾ ਇਹਦਾ। ਤੇ ਜਿਹੜੀ ਵੀਰੇ ਆਪਾਂ ਮੱਝ ਦੀ ਵੀਡੀਓ ਬਣਾਈ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ ਤੇ ਕਿੰਨਾ ਕੁ ਟਾਈਮ?
ਇਹ ਵੀਰੇ ਚੌਥਾ ਸੂਆ।
ਚੌਥਾ ਸੂਆ ਸੂਈ ਆ, ਪਿੱਛੇ ਇਹਦੀ ਆ ਗਈ ਕੱਟੀ, ਹਨਾ?
ਹਾਂ, ਅਰਜਨ ਕੁੰਗੜ ਦੇ ਆ ਵੀਰੇ।
ਅਰਜਨ ਕੁੰਗੜ ਦੀ ਆ ਗਈ ਕੱਟੀ। ਇਹ ਕਿੰਨੇ ਟਾਈਮ ਤੋਂ ਮੱਝ ਆਪਣੇ ਕੋਲੇ?
ਇਹ ਵੀਰੇ ਆਪਾਂ ਦੂਜੇ ਸੂਏ ਲਿਆਏ ਸੀ।
ਦੂਜੇ ਸੂਏ, ਮੰਨ ਲਾ ਦੂਜਾ, ਤੀਜਾ, ਹੁਣ ਚੌਥਾ ਚੱਲ ਪਿਆ।
ਹਾਂ, ਆਪਣੇ ਗਾਇ ਨੇ ਸੂਣਾ ਯਾਰ ਹੁਣ ਇਹ ਤੋਂ ਬਾਅਦ ਆਪਾਂ ਉਹਦੇ ਕਰਕੇ ਕਰਦੇ ਹਾਂ ਸੇਲ ਯਾਰ।
ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਜੀ ਆਪਣਾ।
9417728819।
9417728819।
19, ਹਾਂ ਬਈ।
ਤੇ ਅੱਜ ਸੂਈ ਨੂੰ ਟਾਈਮ ਹੋ ਗਿਆ ਮਹੀਨਾ,
ਹਾਂ ਵੀਰੇ, ਮਹੀਨੇ ਤੋਂ ਉੱਪਰ ਤਾਂ ਨਹੀਂ, ਇੱਧਰ ਉੱਧਰ ਵੀ ਹੋ ਸਕਦਾ, ਉੱਪਰ ਥੱਲੇ ਵੀ ਹੋ ਸਕਦਾ।
ਉੱਪਰ ਥੱਲੇ ਹੋ ਸਕਦਾ ਇੱਕ ਅੱਧਾ ਦਿਨ। ਸੋ ਮਹੀਨਾ ਲਗਭਗ ਹੋ ਗਿਆ ਇਹਨੂੰ ਸੂਈ ਨੂੰ। ਅਰਜਨ ਕੁੰਗੜ ਦੀ ਕੱਟੀ ਆ ਤੇ ਸਿੰਗ ਜ਼ਰੂਰ ਹੈਗਾ ਖੁੱਲਾ। ਤੇ ਮੱਝ ਦੇਖੋ, ਚਵਾਈ ਕਰਦੇ ਸਮੇਂ ਵੀ ਗਾਲਾਂ ਕਰੀ ਜਾਂਦੀ ਆ ਤੇ ਸ਼ਾਂਤ ਸੁਭਾਅ, ਪੂਰੀ ਠੰਡੀ। ਜਿਵੇਂ ਮੰਨ ਲਾ ਰੌਲਾ ਵਗੈਰਾ ਪਈ ਜਾਂਦਾ ਇੱਥੇ ਕੋਲੇ, ਬੋਲੀ ਜਾਂਦਾ, ਚਲੋ ਆਪਾਂ ਕੋਈ ਇਸ ਗੱਲ ਦੀ ਕੋਈ ਦਿੱਕਤ ਨਹੀਂ ਵੀਰੇ। ਮੰਨ ਹਿੱਲ ਚਾਲ ਵਾਲਾ ਕੰਮ ਤਾਂ ਹੈ ਨਹੀਂ ਫਿਰ ਜਮੀ, ਹਨਾ?
ਨਵੇਂ ਹੀ ਨਹੀਂ ਬਾਈ, ਮਹਾ ਕੋਈ
ਹੁਣ ਬੱਚਾ ਹੀ ਆਪਾਂ ਪਾਸੇ ਬੰਨ ਲਿਆ, ਹਨਾ?
ਨਵੇਂ ਕੋਈ ਮਾ ਹੈ ਹੀ ਨਹੀਂ।
ਬਾਕੀ ਦੋ ਸੂਏ ਹੋ ਗਏ ਜੀ, ਪੂਰਾ ਮੈਂ ਦਾ ਧਰਿਆ ਵਾ ਫੁੱਲ ਜਮਾ।
ਮੈਂ ਕਿ ਬਿਨਾਂ ਕੱਟੀ ਤੋਂ ਵਜ੍ਹਾ ਥਾਪੀ ਦੇ ਕੇ ਕੋਈ ਚੱਕਰ ਨਹੀਂ।
ਠੀਕ ਹੈ।
ਹਾਂ, ਜਮਾ ਇਹ ਨਰਮਾ ਤੇਰੇ ਸਾਹਮਣੇ ਲੈ।
ਤੇ ਚੋਣ ਚ ਨਰਮ ਹੈ ਜਮਾ। ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਪੈ ਜਾਂਦੀ ਹੈ ਫਿਰ ਇਹ?
ਇਹ ਬਈ ਦੰਦੀ ਆ ਯਾਰ, 8 ਮਹੀਨੇ ਗੱਭਣ ਹੋ ਗਈ।
ਠੀਕ ਹੈ, ਲਗਭਗ ਮੰਨ ਕੇ ਚਲੋ 2-2.5 ਮਹੀਨੇ ਪਹਿਲਾਂ ਛੱਡਣੀ ਪੈਂਦੀ ਹੈ ਬਸ।
ਹਾਂ ਬਾਈ।
ਤੇ ਜਿਵੇਂ ਕਹਿੰਦੇ ਕਹਾਵਤ ਵੀ ਕੱਪ ਕੱਪ ਦਿੰਦੀ ਆ।
ਹਾਂ, ਦੰਦੀ ਆ ਵੀਰੇ।
ਠੀਕ ਹੈ। ਤੇ ਇਹ ਗਾੜੀ ਪਛਾੜੀ ਮੇਰੇ ਹਿਸਾਬ ਨਾਲ ਬਿਲਕੁਲ ਥਣ ਬਰੋਬਰ ਹੀ ਹੈ, ਹਨਾ?
ਹਾਂ, ਜਮਾ ਬਰਾਬਰ ਬਈ।
ਸੋ ਬਾਕੀ ਧਾਰਾਂ ਦੇਖੋ, ਚੋਣ ਚਵਾ ਵਗੈਰਾ ਪੂਰਾ ਮੋਟਾ। ਤੇ ਬਾਕੀ ਮੇਨ ਖਾਸੀਅਤ ਮੱਝ ਦੇਖੋ ਆਪਾਂ, ਅਗਾਲਾ ਖੜੀ ਕਰੀ ਜਾਂਦੀ ਆ, ਪੈਰ ਨਹੀਂ ਪੜਦੀ ਪਈ ਜਮਾ। ਸੋ ਇਹ ਹੈਗੀ ਆ ਨਸਲ ਵਾਲੀ ਗੱਲ। ਤੇ ਆਪਣੇ ਕੋਲ ਆਈ ਕਿੱਥੋਂ ਸੀ ਇਹ ਜੀ?
ਵੀ ਆਪਾਂ ਨਰਵਾਣੇ ਤੋਂ ਲਿਆਂਦੀ ਯਾਰ, ਜੀਂਦ ਕੋਲੋਂ।
ਅੱਛਾ, ਨਰਵਾਣਾ ਟਵਾਣਾ ਉਧਰੋਂ।
ਹਾਂ।
ਤੇ ਚੰਗਾ ਭਾਅ ਲਾ ਕੇ ਲਿਆਏ ਹੋਗੇ ਫਿਰ ਉਦੋਂ?
ਹਾਂ ਵੀਰੇ, ਪੂਰਾ ਯਾਰ।
ਠੀਕ ਆ। ਬੱਚਾ ਉਦੋਂ ਕੀ ਸੀ ਪਰ, ਕੱਟੀ ਕਿ ਕੱਟਾ?
ਨਾ, ਉਹ ਝੋਟੀ ਸੀਗੀ, ਉਹ ਬੈਠੀ ਆ ਸਿਰੇ ਤੇ।
ਠੀਕ ਹੈ, ਠੀਕ ਹੈ।
ਹਾਂ।
ਤੇ ਮੰਨ ਲਾ ਫਿਰ ਕੱਟੀਆਂ ਹੀ ਦਿੱਤੀਆਂ ਨੇ ਹਨਾ ਆਪਣੇ ਕੋਲ?
ਹਾਂ, ਕੱਟੀ ਆ।
ਸੋ ਇਸ ਵਾਰ ਹੈਗੀ ਅਰਜਨ ਕੁੰਗੜ ਦੀ ਇਹਦੇ ਪਿੱਛੇ ਕੱਟੀ, ਤੇ ਮੈਂ ਦੇਖੋ ਗਾਲਾ ਵਗੈਰਾ ਖੜੀ ਕਰੀ ਜਾਂਦੀ ਹੈ ਤੇ ਗਾੜੀ ਦੇ ਗਾੜੀ ਦਾ ਦੁੱਧ ਹਲੇ ਮੰਨ ਕੇ ਚਲੋ ਥਣ ਖਾਲੀ ਹੋਏ ਨਹੀਂ ਹਲੇ। ਤੇ ਕੈ ਵਜੇ ਚਵਾਈ ਕਰੀ ਸਵੇਰੇ ਆਪਾਂ ਜੀ?
ਵੀਰੇ ਆਪਾਂ ਕਰੀ ਹੋਈ ਯਾਰ 5:45 ਵਜੇ, 6।
ਠੀਕ ਹੈ। ਸੋ ਟਾਈਮ ਦੇਖੋ ਇਸ ਵਕਤ ਸਹੀ 5:53, ਬਸ ਟਾਈਮ ਸਵੇਰ ਜਿੰਨਾ ਹੀ ਹੈ ਹਨਾ।
ਹਾਂ ਬਾਈ, ਲੈ ਵੀਰੇ ਗਾੜੀ ਦੇਖ 3 ਕਿਲੋ ਵਾਂਗੂ।
ਹੈਗਾ 3 ਕਿਲੋ ਬੱਚੋ ਦੇ ਦੂਜੇ ਮਗਰ ਥਣ ਵੀ ਹੁਣ। ਸੋ 2.5 ਕਿਲੋ ਤੋਂ ਉੱਪਰ ਉੱਪਰ ਦੀ ਗਾੜੀ ਆ। ਤੇ ਬਾਕੀ ਝੋਣ ਦੇਖੋ ਜਮਾ ਕਿਆ ਬਾਤ ਹੈ, ਜਿਵੇਂ ਕਹਿੰਦਾ ਸਵਾਦ ਆਉਂਦਾ ਉਹ ਸਿਸਟਮ ਦਾ ਚੋਣ ਲੱਗਿਆ ਹੋਇਆ ਮੈਂ ਇਹਦੇ। ਸੋ ਆਹ ਗਾਲਾ ਵਗੈਰਾ ਮੈਂ ਪੂਰਾ ਕਰਦੀ ਪਈ ਆ। ਤੇ ਕਿੰਨਾ ਕੁ ਭਰਾ ਮੇਰਾ ਦੁੱਧ ਅੰਦਾਜ਼ਾ ਆਪਾਂ ਨੂੰ ਵੀ ਹੁਣ ਹੈਗਾ ਥੱਲੇ?
ਵੀਰੇ ਦੁੱਧ ਹੈਗਾ 16-17 ਲੀਟਰ ਖੁੱਲਾ।
ਆਪਾਂ ਦੋ ਟਾਈਮ ਚਵਾ ਕੇ ਦੇ ਦਾਂਗੇ।
ਆਪਾਂ 16 ਕਹਿ ਕੇ ਦੇਵਾਂਗੇ ਦੁੱਧ ਤਾਂ 17 ਦਾ ਇੰਟਰ 18 ਵੀ ਦੇ ਦੇ, ਕੋਈ ਚੱਕਰ ਨਹੀਂ।
ਠੀਕ ਹੈ ਵੀ ਲੀਟਰ ਖੰਡ ਪਸ਼ੂ ਹੱਥ ਤੋਂ ਉੱਪਰਾ ਕਰਦੇ ਕਰਦੇ ਹਨਾ, ਤੇ ਆਪਾਂ ਚਵਾ ਕੇ ਦੇ ਦਾਂਗੇ ਦੋ ਟਾਈਮ।
ਹਾਂ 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 ਹਾਂ, ਕੋਈ ਮਾਰਾ ਤੇਰੇ ਸਾਹਮਣੇ ਚੋਣਿਆ ਤਾਂ ਆਪਾਂ ਹੁਣ ਤੈਨੂੰ ਮੰਨਿਆਵਾਂਗੇ।
ਠੀਕ ਹੈ, ਠੀਕ ਹੈ। ਸੋ ਵੀਰੋ ਲੀਟਰ ਲਾ ਕੇ ਆਪਾਂ ਦੁੱਧ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਆਪਾਂ ਨੂੰ ਵੀ ਇੱਕ ਗੱਲ ਹੋਰ ਪਤਾ, ਵਿੱਚ ਵੀਰ ਕਹਿੰਦੇ ਸੀ ਦੁੱਧ ਮਿਣ ਕੇ ਮੱਝ ਲੈਣੀ ਆ, ਤੇ ਮਿਣ ਕੇ ਵਾਲੀ ਦਾ ਆਪਾਂ ਨੂੰ ਪਤਾ ਵੀ ਮਹੀਨਾ ਜਮਾ ਲੱਗ ਜਾਂਦਾ, ਤੇ ਫਿਰ ਬਾਅਦ ਚੋਂ ਵੀਰ ਕਰ ਲਿਆ ਕਹਿੰਦੇ ਕਿ ਤਾਂ ਜੀ 4 ਮਹੀਨੇ ਹੋ ਗਏ ਸੂਈ ਨੂੰ, 10 ਮਹੀਨੇ ਹੋ ਗਏ। ਸੋ ਜਿਹੜੇ ਵੀਰ ਕਹਿੰਦੇ ਸਾਡੇ ਨਾਲ ਵਪਾਰੀ ਨੇ ਜੀ ਠੱਗੀ ਲੱਗ ਗਈ, ਸਾਨੂੰ 20 ਕਿਲੋ ਕਿਹਾ ਸੀ, 18 ਕਿਲੋ ਕਿਹਾ ਸੀ। ਤੇ ਘਰੇਲੂ ਵੀਰ ਦੀ ਮੈਂ ਆ, ਸੌਦਾ ਕਰ ਲਿਓ, ਦੋ ਟਾਈਮ ਚੋਣ ਦਾ ਤੁਹਾਡਾ ਫਰਜ਼ ਬਣਦਾ। ਵੀਰ ਕਹਿੰਦਾ ਆਪਾਂ ਚਵਾ ਕੇ ਦੇਵਾਂਗੇ ਜਮਾ, ਕਿਉਂਕਿ ਵਪਾਰ ਦੇ ਸਿਸਟਮ ਕੀ ਹੁੰਦਾ, ਵਪਾਰ ਦੇ ਵਿੱਚ ਹਰ ਇੱਕ ਬੰਦੇ ਨੂੰ ਹੁੰਦਾ ਕਿ ਆਪਾਂ ਪਸ਼ੂ ਸੇਲ ਕਰਨਾ, ਤੇ ਰੋਕਣ ਦੀ ਵੀਰ ਕੋਲੇ ਮੰਨ ਕੇ ਚਲੋ ਇੱਕ ਤਾਂ ਪੇਮੈਂਟ ਵਗੈਰਾ ਰੋਕ ਜਾਂਦੀ ਮਹੀਨਾ ਖੰਡ, ਜੇ ਕੋਈ ਵਪਾਰੀ ਰੋਕਦਾ ਤਾਂ ਉਹਨੂੰ ਮੰਨ ਕੇ ਚਲੋ ਵੇਚ ਕੇ ਹੋਰ ਪਸ਼ੂ ਲਿਆਉਣ ਦੀ ਤਮੰਨਾ ਹੁੰਦੀ ਆ। ਸੋ ਘਰੇਲੂ ਮੈਂ ਆ ਮੰਨ ਕੇ ਚਲੋ ਵੀਰ ਦੀ ਹੁਣ ਦੋ ਸੂਆਂ ਤੋਂ ਵੀਰ ਕੋਲ ਹੈਗੀ ਆ, ਤੇ ਇੱਥੇ ਤੁਹਾਨੂੰ ਚਵਾ ਕੇ ਦਊ ਜਮਾ ਦੋ ਟਾਈਮ। ਤੇ ਬਾਕੀ ਧਾਰਾ ਦੇਖੋ ਜਮਾ ਲਾਠੀ ਚਾਰਜ ਹੁੰਦਾ ਜਿਵੇਂ ਉਸ ਤਰ੍ਹਾਂ ਦੀ ਧਾਰਾ ਪੈਂਦੀਆਂ, ਮੋਟਾ ਮੋਟਾ ਚੋਣਾ ਤੇ ਮੁੱਠੀ ਵਾਲਾ ਥਣ, ਕੋਈ ਇਹ ਨਹੀਂ ਗੱਲ ਵੀ ਥਣ ਛੋਟਾ ਵੱਡਾ।
ਆਪਾਂ ਬਈ ਲਿਆਉਂਦੀ ਹਰਿਆਣੇ ਚੋਂ, ਮੈਂ ਆਪ ਵੀ ਹਰਿਆਣੇ ਚੋਂ ਲੈਂਦੀ ਪਈ ਆਪਣੀ।
ਠੀਕ ਹੈ, ਮਤਲਬ ਇੱਕ ਅੱਧੀ ਲੈ ਆਉਂਦੇ ਚਾਬੀ ਚੱਲੀ ਵੀ ਦੋ ਸੂਏ ਖਿੱਚ ਲਈ ਫਿਰ ਆਪਾਂ ਭਾਵੇਂ ਵੇਚ ਦਈਏ ਹਨਾ।
ਹਾਂ, ਆਪਣੀ ਰਿਸ਼ਤੇਦਾਰੀ ਉਧਰ ਯਾਰ।
ਠੀਕ ਹੈ, ਉੱਥੇ ਫਿਰ ਜਾ ਕੇ ਰਹਿਸ ਕਰਕੇ ਚੋ ਕੇ ਲਿਆਉਂਦੇ ਉੱਥੇ, ਚੋ ਕੇ ਲਿਆਉਂਦੇ ਜਾਂ ਗੱਭਣ ਵਗੈਰਾ ਹੀ ਮੱਝ ਚੋ ਕੇ ਲਈ ਦੀ ਫਿਰ ਉੱਥੇ।
ਹਾਂ ਹਾਂ ਹਾਂ, ਜਾਂਦੇ ਰਹਿੰਦੇ ਹੈਂ। ਨਾ ਚੋ ਕੇ ਵੀਰੇ ਦੋ ਟਾਈਮ ਯਾਰ, ਹੁਣ ਪੈਸੇ ਰਕਮ ਲਾਉਣੀ ਆ ਯਾਰ, ਹੁਣ ਐ ਕਿਵੇਂ ਲਿੱਤੀ ਜਾਊ ਹਨਾ।
ਅੱਛਾ, ਜਾਇਜ਼ ਗੱਲ ਆ। ਸੋ ਵੀਰ ਕਹਿੰਦਾ ਚਵਾਈ ਕਰਕੇ ਲਿਆਉਂਦੇ ਆ ਤੇ ਚਵਾਈ ਕਰਕੇ ਤੁਹਾਨੂੰ ਮੈਂ ਮਿਲੂ ਇੱਥੇ। ਤੇ ਬਾਕੀ ਹੋਰ ਵੀ ਜਾਨਵਰ ਦੇਖੋ, ਨਗ ਤਾਂ 4-5 ਹੀ ਰੱਖੇ ਆ, ਪਰ ਰੱਖੇ ਸਿਲੈਕਟਡ ਵੀ ਸੀ ਜਮਾ। ਤੇ ਆਪਾਂ ਹਵਾਨੇ ਤੇ ਨਾੜਾਂ ਦੇਖੋ ਮੈਂ ਤੇ ਤੁਹਾਨੂੰ ਦਿਖਾਈ ਦਿੰਦੀਆਂ ਹੋਣਗੀਆਂ, ਪੂਰੀਆਂ ਸਾਫ਼ ਸੁਥਰੀਆਂ ਮੋਟੀਆਂ ਨਾੜਾਂ। ਜਿੰਨੀਆਂ ਆਪਾਂ ਨੂੰ ਪਤਾ ਪਸ਼ੂ ਦੇ ਵਿੱਚ ਵੀ ਰਿੰਕਲ ਨਾੜਾਂ ਵਗੈਰਾ ਹੋਣ ਤੇ ਉਹਨਾਂ ਹੀ ਪਸ਼ੂ ਖੈਰ ਦੁੱਧ ਨੂੰ ਖਰਾ ਰਹਿੰਦਾ। ਤੇ ਹਵਾਨੇ ਦੀ ਸਾਫ਼ ਸੁਥਰੀ ਆ, ਕੱਦ ਕਾਠ ਵਾਲੀ ਮੈਂ ਆ ਪੂਰੀ। ਸਿੰਗ ਮਾੜਾ ਜਿਹਾ ਨਾ ਮਾਤਰ ਜ਼ਰੂਰ ਖੁੱਲਾ, ਸਿੰਗ ਖੁੱਲਾ ਤੇ ਭਾਂਡੇ 'ਚ ਦੁੱਧ ਵੀ ਥੱਲੇ ਖੁੱਲਾ ਹੀ ਪਾਉਂਦੀ ਆ।
ਜਿਹੜਾ ਦੂਜੀ ਬਾਲਟੀ ਨਹੀਂ ਇੱਥੇ ਹੀ ਖੜ ਜੀ।
ਮੈਂ ਘੱਟ ਚੋਣਾ ਯਾਰ, ਪਾਪਾ ਵੱਧ ਚੋਂਦਾ।
ਠੀਕ ਹੈ।
ਹਾਂ, ਇਹ ਤਾਂ ਕਦੇ ਕਦੇ ਹੀ ਚੋਣਿਆ।
ਘੱਟ ਚੋਂਦਾ ਬੰਦਾ ਥੋੜਾ ਜਿਹਾ, ਹੱਥ ਨੂੰ ਪਤਾ ਲੱਗਾ ਹੱਥ ਦੁਖਣ ਲੱਗ।
ਹੋਰ ਯਾਰ, ਦੁੱਧ ਵੱਧਦਾ ਥੱਕ ਜਾਣਾ, ਵੱਧਦਾ ਚੋਂਦਾ।
ਸੋ ਮੈਂ ਦੇਖੋ ਆ ਹੁੰਦਾ ਰਵਾ ਜਮਾ ਮੈਂ ਦਾ। ਸੋ ਵੀਰ ਕੋਲ ਬੱਚੇ ਦੋ ਤਿੰਨ ਇਹਦੇ ਆ ਗਏ। ਸੋ ਜਿਹੜੇ ਵੀਰ ਕੋਲ ਗਾਹਾਂ ਚਲੀ ਗਈ ਇਦਾਂ ਦੀ ਮੈਂ ਤਿੰਨ ਚਾਰ ਸੂਏ ਦੁੱਧ ਪੀ ਕੇ, ਨਾਲ ਤਾਂ ਆਪਾਂ ਦੁੱਧ ਪੀਂਦੇ ਹਾਂ ਤੇ ਨਾਲੇ ਆਪਦੀ ਬਰੀਡ ਨਿਸ਼ਾਨੀ ਮੈਂ ਦੇ ਜਾਂਦੀ ਹੁੰਦੀ ਆ।
ਹੁਣ ਆ ਬਈ 5 ਮਹੀਨੇ ਦੀ ਗੱਭਣ ਆ, ਮੈਂ ਜਿਹੜੀ ਪਿੱਛੇ ਖੜੀ ਆ।
ਠੀਕ ਹੈ।
ਇਹਦੇ ਤੇ 14-15 ਲੀਟਰ ਦੁੱਧ ਹੁਣ ਤਿਆਰ ਆ।
ਇਹ ਵੀ ਉਧਰ ਹੀ ਆਈ ਵੀ ਹੈ।
ਉਹ ਵੀ ਉਧਰੋਂ ਹੀ ਵੀ ਆ, ਇਹਨੂੰ ਦੇਖ ਕੇ ਲਿਆਂਦੀ ਸੀ ਇਹ।
ਠੀਕ ਹੈ।
ਆਗਾ ਬਾਲਟੀ ਜਦ ਜੀ।
ਕੋਈ ਨਾ ਭਰ ਲਾ ਬਸ, ਕੋਈ ਨਾ। ਤੇ ਫੈਟ ਵਗੈਰਾ ਵੀ ਪਤਾ ਚੰਗੀ ਪਾਉਂਦੀ ਉਹ ਫਿਰ ਇਹ।
ਹਾਂ ਵੀਰੇ, 8-0 ਆ।
ਮਤਲਬ ਜਾਂਦਾ 60 ਤੋਂ ਉੱਪਰ ਰੁਪਈਏ ਫਿਰ।
ਹਾਂ, ਪੂਰਾ ਹੈ ਨਾ।
64 65 ਰੁਪਏ ਪੈ ਜਾਂਦਾ ਉਹ।
ਹੈ।
64 65 ਰੁਪਏ ਉਹ ਪੈਂਦਾ ਉਹ ਫਿਰ।
ਹਾਂ ਵੀਰੇ, ਹਾਂ, ਆਪਾਂ ਪਾਉਂਦੇ ਦੋਜੀ ਨੂੰ ਆ।
ਠੀਕ ਹੈ।
ਜਿਹੜਾ ਨਹੀਂ ਬਾਲਟੀ ਆ। ਅਰੇ ਇੱਥੇ ਤਾਂ ਦੂਰੀ ਪਈ ਰਹਿੰਦੇ ਵਿੱਚ ਪਈ ਰਹਿੰਦੇ।
ਇੱਥੇ ਪਈ ਰਹਿੰਦੇ ਉਹ ਖਾਲੀ ਬਾਲਟੀ ਮੂੰਹ ਦੀ ਕਰਕੇ ਦਿਖਾਈ ਹੋਣੀ।
ਲੈ ਵੀ।
ਬਸ ਠੀਕ ਹੈ, ਚਲਾ। ਸੋ ਆਹ ਦੇਖੋ, ਇੱਕ ਬਾਲਟੀ ਕਰਨੇ ਕੱਢਤੀ ਜਿਵੇਂ ਮੈਨੇ। ਚਲੋ ਨਾਲੇ ਇਹਦੀ ਝੱਗ ਬਹਿ ਜੂ ਉਦੋਂ ਨੂੰ। ਤੇ ਬਾਕੀ ਮੈਂ ਦੀ ਖਾਸੀਅਤ ਦੇਖੋ, ਪੈਰ ਨਹੀਂ ਪੱਟਿਆ ਮਾਂ ਦੀ ਧੀ ਨੇ ਜਮਾਂ। ਚੋਣ ਪੂਰਾ ਸੋਹਣਾ, ਗੂਠੇ ਵਰਗਾ ਮੋਟਾ ਚੋਣ। ਸੋ ਉਹ ਦੇਖੋ, ਤੁਹਾਨੂੰ ਧਾਰ ਪੈਂਦੀ ਦਿਖਾਈ ਦਿੰਦੀ ਹੋਣੀ ਆ।
3 ਕਿਲੋ ਦਾ ਗਾੜੀ ਜਮਾ ਖੁੱਲੀ ਆ, ਫੇਰ ਹੀ ਦੁੱਧ ਕੱਢਦੇ ਆ ਯਾਰ, ਜੇ 3 ਕਿਲੋ ਦੀ ਗਾੜੀ ਹੋ ਬਈ ਇੰਨਾ।
ਫੇਰ ਜਾਇਜ਼ ਗੱਲਾਂ।
ਹੈ।
ਸੋ ਆਹ ਦੇਖੋ, ਪਾਈਆ ਦੁੱਧ ਲਗਭਗ ਗਾੜੀ ਦੇ ਵਿੱਚ ਬਾਅਦ ਚੋਂ ਵੀ ਨਿਕਲ ਗਿਆ ਅੱਧਾ ਕਿਲੋ ਵਾਂਗੂ।
ਇੱਥੇ ਕੋਲੇ ਰੱਖੀ ਬਾਲਟੀ ਦੋਨੇ। ਉਹ ਲੀਟਰ ਹੀ ਰੱਖ ਲੈ।
ਚੱਲੇ ਲੀਟਰ ਕਿਧਰ?
ਇੱਕ ਚ ਫੈਟ ਲਾ ਦੋ ਸਾਰਾ। ਪਾ ਦੇ, ਪਾ ਦੇ, ਭਰ ਲਾ ਭਾਵੇਂ ਇੱਕ ਭਰ ਲਾ।
ਹੂੰ।
ਵੈਸ ਲਾ ਲਾ ਨਾਲ ਬਾਲਟੀ।
ਚੱਕ ਨਹੀਂ ਲੈਂਦੇ ਕਿੱਥੋਂ? ਹਾਂਜੀ।
ਮੈਂ ਰੱਖ ਲਾ, ਲੀਟਰ ਹੀ ਮਿਲਦੇ, ਅੱਧੇ ਲੀਟਰ ਨਹੀਂ।
ਨਾ ਕੋਈ ਨਾ, ਨਹੀਂ ਮਿਲਦੇ ਨੇ।
ਭਰ ਦੇ, ਭਰ ਦੇ, ਭਰ ਦੇ, ਪਏ ਡੋਲ ਦਿਆ।
ਨਹੀਂ ਹਾਂ ਭਾਈ, ਆਪ ਕੱਪ ਭਰ ਲੈਣਾ।
ਸੋ ਵੀਰੋ, ਅੱਧਾ ਲੀਟਰ ਵਾਲਾ ਕੱਪ ਆ ਇਹ, ਤੇ ਇਹ ਆਪਾਂ ਡਬਲ ਮਿਣ ਲਾਂਗੇ ਹਨਾ।
ਹਾਂ ਬਾਈ।
ਮੇਰੀ ਚਲੀ ਪਾਈ ਚਲੀ ਨਾਲ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18। 9 ਲੀਟਰ ਦੁੱਧ ਦੇ ਥੱਲੇ ਹੈਗਾ ਹਾਜ਼ਰ ਜਮਾ ਹਨਾ।
ਬਈ ਮੈਂ ਤੈਨੂੰ ਕਿਹਾ ਸੀ ਵੀਰੇ ਵੀ 16 17 ਖੁੱਲਾ, ਵੀ 18 ਵੀ ਹੋ ਸਕਦਾ।
ਸੋ ਵੀਰੋ, 18 ਹੋ ਗਿਆ ਤੇ ਕੀਤਾ 9 ਲੀਟਰ ਦੁੱਧ ਥੱਲੇ ਹਾਜ਼ਰ ਆ, ਤੇ ਖੁਰਾਕ ਫਿਰ ਆਪਾਂ ਭਿਉਂਕੇ ਪਾਉਂਦੇ ਸਾਰੀ ਹਨਾ।
ਹਾਂ ਵੀਰੇ, ਆਹ ਪਾਉਣਾ ਆਪਾਂ।
ਸੋ ਆਹ ਦੇਖੋ, ਇੱਕ ਟੱਬ ਭਰਿਆ ਭਰਿਆ ਪਿਆ ਦੂਜਾ ਆਪਣਾ, ਤੇ ਇੱਕ ਆਹ ਬੱਠਲ ਭਰਿਆ ਪਿਆ ਜਮਾ।
ਉਹ ਦੂਜੀ ਮੱਝ ਦਾ ਵੀਰੇ ਇੱਕ।
ਠੀਕ ਆ, ਸਮਾਨ ਭਿਉਂਕੇ ਪਾਉਂਦੇ ਸਾਰਾ।
ਹਾਂ ਵੀਰੇ, ਪਿਆਉਂਗੇ ਆ ਗਏ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਇਹਦਾ ਵੀਰੇ 1.75।
ਗੁੰਜਾਇਸ਼ ਹੋ ਜੂਗੀ।
ਮਾਨਦਾਨ ਕਰਦਾ, ਕੋਈ ਗੱਲ ਨਹੀਂ।
ਸੋ 1.75 ਵਿੱਚੋਂ ਗੁੰਜਾਇਸ਼ ਹੋ ਜੂ। ਮੋਬਾਈਲ ਨੰਬਰ ਦੁਬਾਰੇ ਬੋਲ ਜੀ ਆਪਣਾ।
94177 28819।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।